ਇਹ ਇੱਕ ਨਾ ਧਾਰਮਿਕ ਇਸ਼ੂ ਨਹੀਂ ਇੱਥੇ ਬਣਨਾ, ਗੁਰਦੁਆਰਾ ਸਾਹਿਬ ਨਹੀਂ ਬਣਨਾ, ਇੱਥੇ ਗੋਲਕ ਨਹੀਂ ਰੱਖੀ ਜਾਊਗੀ। ਇੱਕ ਤੁਹਾਨੂੰ ਮੈਂ ਹੋਰ ਦੱਸਣ ਲੱਗਾ ਗੱਲ ਜਿਹੜੀ ਇਹਦੇ ਉੱਤੇ, ਜਿਹੜੀ ਸਾਡੀ ਕੰਪਨੀ ਆ ਨੇ ਜਿਹਨੂੰ ਠੇਕਾ ਦਿੱਤਾ, ਉਹਨੇ ਕਿਹਾ ਵੀ ਸੌ ਕਰੋੜ ਤੋਂ ਪਲੱਸ ਪੈਸੇ ਲੱਗਣੇ ਆ ਔਰ ਇੱਕ ਵੀ ਪੈਸਾ ਪੰਜਾਬ ਜਾਂ ਹਿੰਦੁਸਤਾਨ 'ਚ ਕਿਸੇ ਦੀ ਪਰਚੀ ਨਹੀਂ ਕੱਟੀ ਜਾਊਗੀ, ਗੋਲਕ ਨਹੀਂ ਰੱਖੀ ਜਾਊਗੀ, ਇੱਥੇ ਕਿਤੇ ਟੋਕਰੀ ਨਹੀਂ ਤੁਹਾਨੂੰ ਨਜ਼ਰ ਆਊਗੀ ਜਿਹੜਾ ਕੋਈ ਲੋਕਾਂ ਨੂੰ ਕੀ ਆਓ ਵੀ ਇੱਥੇ ਕੰਮ ਚੱਲ ਰਿਹਾ, ਵੀ ਲਿਆਓ ਪੈਸੇ ਦਿਓ ਨਾ।
ਅੱਛਾ,
ਇੱਥੇ ਕੀਰਤਨੀ ਜਿੱਥੇ ਲੱਗੇ, ਢਾਡੀ ਸਿੰਘ ਲੱਗੇ ਉਹਨਾਂ ਦੇ, ਤੁਸੀਂ ਕੀਰਤਨ ਦੇ ਸਤਿਕਾਰ ਵਿੱਚ ਉਹਨਾਂ ਨੂੰ ਮਾਇਆ ਦੇ ਸਕਦੇ, ਪਰ ਹਵੇਲੀ ਦੀ ਕੋਈ ਗਰਾਹ ਨਹੀਂ।
ਇੱਥੋਂ ਫਿਰ ਕਿੱਥੋਂ ਪੈਸਾ ਆਏਗਾ ਇਹ ਚ?
ਤੇ ਸਾਡੇ ਬਾਹਰ ਹਨ ਸਾਡੇ ਫਾਊਂਡੇਸ਼ਨ ਜਿਹੜੇ ਮੈਂਬਰ ਆ ਨਾ, ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਸਾਡਾ ਇੱਕ ਪਰਿਵਾਰ ਆ, ਉਹ ਦਸਾਂ ਨੌਂ ਜਿਹੜੀ ਕਿਰਤਾਂ ਕਮਾਈਆਂ ਆਪਣੀਆਂ ਲਾ ਰਹੇ ਪੈਸੇ।
ਅੱਛਾ, ਫੋਰਨ ਦੇ ਵਿੱਚ। ਨਹੀਂ, ਜੇ ਕੋਈ ਆਮ ਸੰਗਤ ਕਹੇਗੀ ਅਸੀਂ ਦਸਵੰਧ ਕੱਢਣਾ ਚਾਹੁੰਦੇ ਹਾਂ,
ਔਰ ਉਸ ਤੋਂ ਬਾਅਦ ਅੱਜ ਦੇ ਯੁੱਗ ਦੇ ਵਿੱਚ ਇੱਕ ਦੀਵਾਨ ਟੋਡਰਮਲ ਜੀ ਰੂਪ ਦੇ ਵਿੱਚ ਹੋਰ ਸਿੰਘ ਆਇਆ, Karnail Singh Sandhu, U S A ਧਰਤੀ ਤੇ ਬੈਠਾ, ਉਹਨੇ ਇਕੱਲੇ ਨੇ ਸਪਾਂਸਰ ਕੀਤੀ ਵੀ ਜੋ ਵੀ ਪੈਸਾ ਲੱਗ ਜਾਏ ਅਣਗਿਣਤ, ਜਿੰਨਾ ਤੋਂ ਵੀ ਲਾ ਸਕਦੇ ਲਾ ਦਿਓ, ਮੇਰਾ ਇਕੱਲੇ ਦਾ ਲੱਗੂ।
ਜੇ ਆਮ ਸੰਗਤ ਦਸਵੰਧ ਕੱਢਣਾ ਚਾਹੁੰਦੀ ਹੈ ਤਾਂ ਉਹ
ਦਸਵੰਧ ਲਾ ਸਕਦੀ ਹੈ, ਹੋਰ ਸਾਡੇ ਕੋਲ ਬਹੁਤ ਕੰਮ ਆ। ਅੱਠ ਤਿੰਨ ਕਰੋੜ ਦੀ ਡੇਢ ਖੇਤ ਜਗ੍ਹਾ ਲਈ, ਇੱਥੇ ਇੱਕ ਮਿਊਜ਼ੀਅਮ ਬਣੂਗਾ।
ਅੱਛਾ।
ਇੱਥੋਂ ਸਿੱਧਾ ਰੋਡ ਬਣਾ ਰਹੇ, ਸਿੱਧਾ ਇਹ ਧਰਤੀ ਅਕਵਾਇਰ ਕਰ ਰਹੇ ਆ, ਛੇ ਕਰੋੜ ਦਾ ਪ੍ਰੋਜੈਕਟ ਆ। ਸੰਗਤ ਮਾਇਆ ਦੇ ਸਕਦੀ, ਇੱਧਰ ਉੱਧਰ ਲਾ ਸਕਦੇ ਆ। ਹਾਂ, ਇਹ ਸਾਰੀ ਸਪਾਂਸਰ ਹੋ ਚੁੱਕੀ।